ਢੋਲਕ ਵਜੀਆਂ ਵੇੜੇ ਮੰਦਰਾਂ ਛਾਏ ਰੌਣਕ ਲੱਗ।
ਏਦਾਂ ਖੜ ਜਾਓ, ਫੋਟੋ ਵੀ ਕਰਦੀ ਹੈ। ਖੜ ਜਾ ਮੈਨੂੰ ਨਾਲ।
ਹੋਰ।
ਹਾਂ, ਵਰਤ ਹੁੰਦਾ ਆ।
ਵਿਆਹ ਕਰਾਉਣਾ, ਇੰਨਾ ਕੁ ਤਾਂ ਕਰਨਾ ਹੀ ਪੈਣਾ ਹੈ ਨਾ।
ਮਾਮੀਆਂ ਪਤਾ ਲੱਗਣਾ ਚਾਹੀਦਾ ਵੀ ਆਉਂਦੀਆਂ ਆ।
ਹੋਰ ਕਿਹਨੂੰ ਦੇਣੇ ਆ ਤੇਰੇ ਪੈਸੇ? ਤੂੰ ਲੈ। ਚਲੋ। ਲੈ ਏਦਾਂ ਹੀ ਪੈਣਾ ਭੈਣੇ, ਮਸੀਂ ਲੱਜਦੇ ਆ। ਨਹੀਂ, ਏਦਾਂ ਦੇ ਸ਼ਗਨਾਂ ਦੇ ਪੈਸੇ ਤਾਂ ਮਸੀਂ ਲੱਜਦੇ ਆ।
ਮੋਹਰ ਨੂੰ ਆ ਜਾ, ਮੋਹਰ ਨੂੰ ਪੁੱਤ। ਏਦਾਂ। ਚੱਲ।
ਚੌੜ ਬਣਾ ਲਈ ਰੂਬੀ।
ਸਹੀ ਹੈ, ਸਹੀ ਹੈ, ਸਹੀ ਹੈ, ਸਹੀ ਹੈ।
ਪਟੜੀ ਟੱਪ ਪਿਆਰੀਏ।
ਏਦਾਂ ਕਿੱਦਾਂ ਤੁਸੀਂ ਕਹਿੰਦੀਆਂ?
ਨੀ ਵਧਾਈਆਂ ਵੀਰੋ, ਨੰਦ ਕਸਾਈ ਚੁੰਮਾ ਲੈ ਗਿਆ। ਵਧਾਈਆਂ ਵੀਰੋ, ਨੰਦ ਕਸਾਈ ਚੁੰਮਾ ਲੈ ਗਿਆ।
ਕੁਛ ਚੁੰਮਾ ਰਹਿ ਗਿਆ ਸਰਾਣੇ ਤੇ ਪਾਉਂਦੀਆਂ ਪਾ ਗਿਆ, ਕੁਛ ਚੁੰਮਾ ਰਹਿ ਗਿਆ ਸਰਾਣੇ ਤੇ ਪਾਉਂਦੀਆਂ ਪਾ ਗਿਆ। ਵਧਾਈਆਂ ਨੂੰ ਲਗੜੀ ਸੁੰਡੀ ਸਾਰੇ ਪਿੰਡ ਵਿੱਚੋਂ ਬਲਵੀਰੋ ਗੁੰਡੀ। ਵਧਾਈਆਂ ਨੂੰ ਲਗੜੀ ਸੁੰਡੀ ਸਾਰੇ
ਪਿੰਡ ਵਿੱਚੋਂ ਬਲਵੀਰੋ
ਗੁੰਡੀ।
ਵਧਾਈਆਂ ਨੂੰ ਲਗੜੀ ਚਿਕੜੀ ਸਾਰੇ ਪਿੰਡ ਵਿੱਚੋਂ ਬਲਵੀਰੋ
ਵਿਗੜੀ। ਵਧਾਈਆਂ ਨੂੰ ਲਗੜੀ ਚਿਕੜੀ
ਸਾਰੇ ਪਿੰਡ ਵਿੱਚੋਂ ਵੀਰੋ ਵਿਗੜੀ। ਉਹ ਦੂਜੀਆਂ ਦਾ ਨਾਂ ਹੀ ਨਹੀਂ।
ਇਹਦਾ ਨਾਂ ਹੈਗਾ ਆ, ਤੁਸੀਂ ਭਜਨੋਂ ਲੈਂਦੀਆਂ ਆ, ਅਸੀਂ ਤੇ ਇਹਦਾ ਨਾਂ ਹੋਰ ਲਿਆ ਲੈਂਦੀਆਂ ਆ।
ਦੁੱਧ ਕੜਿਆ ਉੱਤੇ ਆਈ ਮਲਾਈ, ਦੁੱਧ ਕੜਿਆ ਉੱਤੇ ਆਈ।
ਪ੍ਰਗਾਸੋ ਰਾਣੀਏ ਨੀ ਲੈ ਲਾ ਸਾਡੜੀ ਵਧਾਈ, ਪ੍ਰਗਾਸੋ ਰਾਣੀਏ ਸਾਡੜੀ ਵਧਾਈ।
ਨੀ ਲੈ ਲਾ ਗੁੱਡੀ ਰਾਣੀਏ ਨੀ ਲੈ ਲਾ ਵੀਰਾਂ ਦੀ
ਵਧਾਈ, ਗੁੱਡੀ ਰਾਣੀਏ ਵੀਰਾਂ ਦੀ ਵਧਾਈ।
ਨੀ ਲੈ ਲਾ ਹੋਗਾ ਗੋਲ
ਦੀਪ ਦੀ ਵਹੁਟੀ ਦਾ ਨਾਮ
ਮਨਜੀਤ।
ਇਹਦਾ ਨਾਮ ਬਲਬੀਰ।
ਮਨਜੀਤ ਆ ਦੂਜੀ ਦਾ ਦਿੱਲੀ ਵਾਲੀ ਦਾ ਨਾਮ ਪੁੱਛੋ ਕੀ ਆ? ਭਜਨੋ। ਭਜਨੋ।
ਥੱਲਿਓਂ ਜਾਣਾ, ਉੱਪਰ ਨੂੰ ਜਾਣਾ ਆਪਾਂ। ਹਾਂ, ਥੱਲੇ ਕਰ, ਥੱਲੇ ਕਰ, ਹੋਰ ਥੱਲੇ ਕਰ, ਫੇਰ ਹੱਥ ਨਹੀਂ ਜਾਣਾ। ਹਾਂ, ਸਹੀ ਆ। ਹਾਂ, ਹੁਣ ਲਗਾ। ਅੱਛਾ, ਹਾਂ, ਸਹੀ ਆ। ਆ ਜਾ, ਇੱਥੇ ਖੜੀ ਹੋਈ ਤਾਂ ਵੀਰੋ ਹੱਥ ਰੱਖ ਕੇ ਫੋਟੋ ਖਿੱਚ ਰਹੀ ਹੈ ਇੱਕ। ਅੱਛਾ।
ਆਉਂਦੀ ਲਾਲੇ ਨੜਿਆਂ ਨੂੰ ਰੰਗ ਲਾ ਲੈਣ ਦੇ, ਛੜਿਆਂ ਨੂੰ ਰੰਗ ਲਾ ਲੈਣ ਦੇ, ਛੜਿਆਂ ਨੂੰ ਰੰਗ। ਆਈ ਬਾਬਾ ਨਾਨਕਾ, ਆਈ ਬਾਬਾ ਨਾਨਕਾ, ਹੋ ਗਈਆਂ ਖੁਸ਼ੀਆਂ ਨੇ, ਆਈ ਬਾਬਾ ਨਾਨਕਾ।
ਬੋਲ।
ਰੂਬੀ ਫੜੀ, ਫੜੀ।
ਆਈਂ ਕਾਂਸ਼ੀ ਵਾਲਿਆ, ਨਾ ਜਾਈਂ ਕਾਂਸ਼ੀ ਵਾਲਿਆ, ਆਈਂ ਕਾਂਸ਼ੀ ਵਾਲਿਆ, ਨਾ ਜਾਈਂ ਕਾਂਸ਼ੀ ਵਾਲਿਆ।
ਬੋਰਾ ਕਰੀ, ਆ ਕਰੀ।
ਕੁਛ ਨਹੀਂ ਹੁੰਦਾ।
ਮਾਸੀ ਚੱਲ, ਮਾਸੀ ਫੜ ਚੱਲ।
ਮੈਨੂੰ ਕਿਹੜੀ ਆਉਂਦੀ ਆ?
ਫੜਨਾ ਹੀ ਆ ਬਸ।
ਫੇਰ ਕੀ ਕਰਨਾ?
ਢੋਲਕ ਵੱਜ ਗਿਆ ਵੇਹੜੇ, ਬਾਬਾ ਮੰਦਰਾਂ ਚੋਂ ਆਏ ਨੇ।
ਮੇਰੇ ਸੂਟ ਪਾ ਦੀ ਸਾਰੀਆਂ।
ਢੋਲਕ ਵੱਜ ਗਿਆ
ਪਤਾ ਹੀ ਹੈ ਨਾ ਤੇ ਮੈਂ ਆਪਣੀ ਕੁੜੀ ਨੂੰ ਪਾ ਦੂੰਗੀ।
ਸਤਿਗੁਰ ਕਾਂਸ਼ੀ ਵਿੱਚੋਂ ਆਏ ਨੇ। ਓ ਰੌਣਕ ਲੱਗ ਗਈ ਵੇਹੜੇ, ਸਤਿਗੁਰ ਕਾਂਸ਼ੀ ਆਏ ਨੇ। ਬੋਲੋ।
ਆ ਕੀ ਗੱਲ ਹੈ? ਨਾਨਕਿਆਂ ਥੱਕ ਗਈਆਂ।
ਮਾਸੀ,
ਇੱਥੇ ਕੋਈ।
ਆ ਚੁੰਨੀ ਸਹੀ ਕਰ।
ਮਗਰ ਬੋਲੋ। ਵੇਹੜੇ ਮੇਰੇ ਠੰਡੜੀ ਖੂਹੀ। ਵੇਹੜੇ ਮੇਰੇ ਠੰਡੜੀ ਖੂਹੀ। ਠੰਡੜੀ ਖੂਹੀ ਜੀ, ਠੰਡੜੀ ਖੂਹੀ। ਠੰਡੜੀ ਖੂਹੀ ਜੀ, ਠੰਡੜੀ ਖੂਹੀ। ਓ ਮੈਂ ਤਾਂ ਚਰਨ ਧੁਲਾਵਾਂ ਤੇਰੇ, ਸਤਿਗੁਰ ਕਾਂਸ਼ੀ ਵਿੱਚੋਂ ਆਏ ਨੇ। ਚਰਨ ਧੁਲਾਵਾਂ ਤੇਰੇ, ਸਤਿਗੁਰ ਕਾਂਸ਼ੀ ਵਿੱਚੋਂ ਆਏ ਨੇ। ਓ ਢੋਲਕ ਵੱਜ ਗਈ ਵੇਹੜੇ, ਸਤਿਗੁਰ ਕਾਂਸ਼ੀ।
ਤੈਨੂੰ ਪਤਾ
ਮਾਸੀ।
ਇਹਦਾ ਤਾਂ ਕੰਮ ਬੜਾ ਔਖਾ।
ਇਹਨੂੰ ਗਾਲਾਂ ਗੂਲਾਂ ਕੱਢ
ਕੱਢਦੇ ਰਹਿਣਾ ਸਾਰੀ ਉਮਰ।
ਬਾਬਿਆਂ ਦੇ
ਮਾਲਕ ਦਾ ਨਾਮ ਲੈ ਕੇ।
ਮਾਏ ਨੀ ਕਾਂਸ਼ੀ ਵਾਲਾ ਗੁਰੂ ਮੈਂ ਬਣਾ ਲਿਆ।
ਤੇਰੇ ਗੁਰੂ ਦੀ ਕੀ ਨਿਸ਼ਾਨੀ ਆ?
ਧੀਏ ਨੀ ਤੇਰੇ ਗੁਰੂ ਦੀ ਕੀ ਨਿਸ਼ਾਨੀ ਆ?
ਧੀਏ ਨੀ ਤੇਰੇ ਗੁਰੂ ਦੀ ਕੀ ਨਿਸ਼ਾਨੀ ਆ?
ਧੀਏ ਨੀ ਤੇਰੇ ਗੁਰੂ ਦੀ ਕੀ ਨਿਸ਼ਾਨੀ ਆ?
ਚੱਲ ਬੀਬੀ, ਬਸ ਕਰ, ਸਾਹ ਚ।
ਹਾਂ।
ਮੈਂ ਵੀ ਆਵਾਂ ਫਿਰ ਪੂਜਾ।
ਆਹੋ, ਸਹੀ ਗੱਲ।
ਲੈ, ਇੱਧਰ ਆ।
ਬਸ, ਦੋ ਤਾਂ ਜਾਣੀਆਂ।
ਕਰ ਆਂਦੀ ਉਹ ਵੀ, ਕਰ ਆਂਦੀ ਉਹ ਵੀ।
ਇੱਥੇ ਆ ਜਾਂਦੇ ਸੋ। ਆ ਦੇਖ ਮਨਜੀਤ ਦੇ ਵਿੱਚ।
ਇੱਕ ਕੁੰਡੇ ਨਾਲ ਦੇਖੀ।
ਰੂਬੀ, ਬੈਠ ਜਰਾ।
ਕੌਣ?
ਮਨਵੀਰ।
ਹਾਂ।